Okay guys, welcome back to new vlog. ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਅੱਜ ਰੱਜੀ ਤੇ ਮੰਮੀ ਜਾ ਰਹੇ ਆ ਪ੍ਰਾਹੁਣਿਆਂ ਤੇ, ਠੀਕ ਆ, ਵਾਂਡੇ ਜਾ ਰਹੇ ਆ ਤੇ ਘੁੰਮਣ ਨਹੀਂ ਗਈ ਤੇ ਨਾਲੇ ਘੁੰਮ ਘੁੰਮ ਆਉਣਗੇ,
ਮੰਮੀ ਕਦੀ ਘੁੰਮਣ ਨਹੀਂ ਗਈ ਤਾਂ ਕਰਕੇ ਅਸੀਂ ਕਿਹਾ ਵੀ ਚੱਲ ਕੋਈ ਨਹੀਂ, ਕੰਮ ਕੁਮ ਆਪਾਂ ਕਰ ਦਾਂਗੇ ਤੇ ਇੱਕ ਮੰਮੀ ਨੂੰ ਸਪੈਸ਼ਲ ਘੁਮਾਉਣ ਨੂੰ ਭੇਜਿਆ।
ਠੀਕ ਆ। ਨਾਲ ਕੋਈ ਨਹੀਂ, ਹੈਲਪਰ ਵੀ ਹੈਗਾ ਕੰਮ ਨੂੰ ਹੀ। ਤੇ ਇਹਨਾਂ ਨੂੰ ਅਸੀਂ ਕਿਹਾ ਚਲੋ ਤੁਸੀਂ ਘੁੰਮ ਆਓ। ਇਹਨਾਂ ਨੇ ਆਉਣਾ ਚਾਰ ਪੰਜ ਦਿਨ ਲਾ ਕੇ।
ਗਾਇਸ, ਮੰਮੀ ਰੌਲਾ ਵੇਖੋ ਪਾਉਣ।
ਹਾਂ, ਨਹੀਂ ਨਹੀਂ ਨਹੀਂ, ਇਹ ਨਹੀਂ।
ਚਲੋ ਬਈ, ਹੁਣ ਅਸੀਂ ਚੱਲੇ ਆ ਮੰਮੀ ਉਹਨਾਂ ਨੂੰ ਚੜਾਉਣ ਟ੍ਰੇਨ ਤੇ, ਤੇ ਚੱਲੇ ਆ ਪ੍ਰਾਹੁਣਿਆਂ ਘਰੇ। ਤੁਹਾਨੂੰ ਪਤਾ ਮੰਮੀ ਵੀ ਘੁੰਮ ਆਊਗੀ ਬੀਕਾਨੇਰ ਵੱਲ ਤੇ ਰੱਜੀ ਵੀ ਘੁੰਮ ਆਊਗੀ। ਬੀਕਾਨੇਰ ਚੱਲੇ ਆ ਹਨਾ ਮੰਮੀ? ਮੋਰ ਮੂਰ ਵੇਖੀ ਜਾ ਕੇ ਹੈ। ਮੰਮੀ ਨੇ ਸਿਰ ਨਹਾਤਾ ਵਾ ਤਾਂ ਵਾ ਇਦਾਂ ਫਸਟ ਟਾਈਮ ਹਨਾ।
ਮੰਮੀ ਨੇ ਪਹਿਲੀ ਵਾਰੀ ਜਾਣਾ ਬੀਕਾਨੇਰ।
ਤੇ ਚਲੋ ਇਹ ਘੁੰਮ ਫਿਰ ਆਉਣਗੇ। ਮੰਮੀ ਕਦੀ ਗਈ ਨਹੀਂ ਤਾਂ ਕਰਕੇ ਕਿਹਾ ਚਲੋ ਚੱਲ ਜਿਓ ਹਨਾ, ਗਰਮੀ ਵੀ ਬਹੁਤ ਆ, ਚਲੋ ਛੱਡ ਆਈਏ ਆਪਾਂ, ਨਾਲੇ ਰਿਸ਼ਤੇਦਾਰਾਂ ਨੂੰ ਮਿਲਣ ਆਉਣ ਮਿਲ ਮਿਲ ਆਉਣਗੇ।
ਚਲੋ ਗਾਇਸ, ਰੱਜੀ ਉਹਨਾਂ ਨੂੰ ਚੜਾ ਆਏ ਅਸੀਂ। ਉਹਨਾਂ ਦਾ ਡੱਬਾ ਹੈਗਾ ਐਸ ਟੂ। ਇੱਥੇ ਫਿਰੋਜ਼ਪੁਰ ਨਾ ਅੱਧੋ ਅੱਧਾ ਘੰਟਾ ਰੁਕੀ ਰਹਿੰਦੀ, ਅੱਧਾ ਘੰਟਾ ਤਾਂ ਰੁਕਦੀ ਰਹਿੰਦੀ। ਬਾਈ ਕਾ ਮਿਲ ਕੇ ਚੱਲਦੇ ਆ। ਕਿਵੇਂ ਆ?
ਵਧੀਆ। ਹਜੇ ਵੇਲਾ ਤੁਰੀ ਨਹੀਂ ਆਪਾਂ ਕਿੰਨਾ ਭੱਜੇ।
ਬਸ ਠੀਕ ਆ। ਹਾਂ, ਇਹ ਅੱਧਾ ਘੰਟਾ ਰੁਕਦੀ ਇੱਥੇ।
ਹਾਂ ਹਾਂ,
ਹਾਂ, ਅੱਧਾ ਘੰਟਾ ਖੜਨੀ
ਹਾਂ, ਇਹ ਪਤਾ ਕਿੰਨੇ ਵਜੇ ਜਾਣੀ? ਮੈਨੂੰ ਸਾਰਾ ਪਤਾ ਸੀ, ਦੱਸ ਦਿੰਦਾ ਮੈਂ ਤੁਹਾਨੂੰ।
ਪਤਾ ਹੈ ਚਾਰ ਤੀਹ ਤੇ।
ਨਾ ਤਾਂ ਇਹ ਹਜੇ ਠੀਕ ਹੈ ਬਈ, ਬਾਏ।
ਚਾਰ ਪੈਂਤੀ ਤੇ ਤੁਰ। ਇੰਨੀ ਗਰਮੀ। ਤੁਹਾਨੂੰ ਪਤਾ ਗਾਇਸ, ਪਿਛਲੇ ਵਲੌਗ 'ਚ ਤੁਹਾਨੂੰ ਪਤਾ ਹੋਣਾ ਮੰਮੀ ਹੁਣੀ ਗਏ ਚਲੇ ਆ ਤੇ ਮੈਂ ਇੱਥੇ ਦਹੀਂ ਬਣਾਉਣ ਲੱਗਾ। ਮੈਂ ਕੱਦੂਕਸ਼ ਕੀਤਾ ਇਹਦੇ 'ਚ ਗਾਜਰ ਤੇ ਟਮਾਟਰ, ਗਾਜਰ ਤੇ ਟਮਾਟਰ। ਤੇ ਹਨੇਰਾ ਹੋਇਆ ਹੋਇਆ ਵਾ, ਲਾਪਰੀ ਬਾਹਰ ਰੋਟੀਆਂ ਪਕਾਉਂਦਾ ਪਿਆ, ਤੁਹਾਨੂੰ ਦਿਖਾਉਣਾ ਮੈਂ। ਦੇਖ ਲਓ, ਇਹ ਰੋਟੀਆਂ ਲਾਉਣ ਡਿਆ ਇੱਥੇ ਤੇ ਡਿਊਟੀ ਨਿਭਾਉਂਦਾ ਪਿਆ ਵਾ।
ਡੱਬਾ ਲੈ ਕੇ ਆ ਇੱਕ ਨਾ ਰੋਟੀਆਂ ਪਾਉਣ ਵਾਲਾ।
ਹਾਂ ਚੱਲ ਵਧੀਆ ਵਾ, ਚੱਲ ਕੋਈ ਨਹੀਂ।
ਤੂੰ ਲੈ ਕੇ ਆ ਡੱਬਾ ਰੋਟੀ ਵਾਲਾ। ਗਾਇਸ, ਆਪਾਂ ਰਾਤ ਦੀ ਰੋਟੀ ਖਾਣ ਲੱਗੇ ਆ, ਠੀਕ ਆ। ਮੈਂ ਰੋਟੀਆਂ ਤਿਆਰ ਕੀਤੀਆਂ, ਜਿਸ ਕਾਰਨ ਬੜਾ ਸੋਹਣਾ ਰਾਇਤਾ ਪਾਇਆ।
ਬੀਬੀ ਨੂੰ ਕਿੰਨਾ ਕੁ ਪਾਈਏ? ਸਹੀ ਸਹੀ ਬੋਲ ਹਨਾ।
ਇਹ ਬਸ ਬਹੁਤ ਆ ਚਾਰ। ਹਾਂ,
ਸਹੀ ਆ। ਰਾਇਤਾ ਵੇ ਕਿੰਨਾ ਘੈਂਟ ਬਣਿਆ। ਆਹ ਕਿਹਨੂੰ ਪਾਵਾਂ? ਡੈਡੀ ਨੂੰ ਹਨਾ। ਲੈ ਬਈ,
ਮੈਂ ਨਹੀਂ ਇਹ ਖਾਣਾ ਅੱਧੀ ਰੋਟੀ ਬਸ।
ਹਾਂ ਆ ਮੇਲੇ ਚੋਂ ਖਾਦਾ ਆ, ਆ ਲੈ ਫਿਰ ਫਿਰ ਉਸ ਹਿਸਾਬ ਨਾਲ ਲਈਏ ਹਨਾ।
ਕਿਉਂਕਿ ਅੱਜ ਡੈਡੀ ਕਹਿੰਦੇ ਅੱਧੀ ਰੋਟੀ ਖਾਣੀ ਆ, ਮੇਲੇ ਚੋਂ ਰੱਜ ਕੇ ਆਏ ਸਾਰੇ। ਚਲੋ ਜੀ, ਸਿੰਪਲ ਰੋਟੀ।
ਸਿੰਪਲ ਰੋਟੀ। ਚਲੋ ਬਈ, ਹੁਣ ਆਪਾਂ ਰਾਤ ਨੂੰ ਰੋਟੀ ਤੋਂ ਖਾਣ ਡਏ ਆ, ਆਪ ਹੀ ਬਣਾ ਕੇ ਆਪ ਹੀ ਪਕਾ ਕੇ। ਬਸ ਲੈ ਲਾ। ਤੇ ਦਹੀਂ ਜਿਹੜਾ ਬਣਿਆ ਬੜਾ ਘੈਂਟ ਬਣਿਆ। ਤੇ ਬਾਕੀ ਜਿਹੜੀ ਵੀਡੀਓ ਬਣਾਵਾਂਗੇ ਸਵੇਰੇ ਬਣਾ ਲਾਂਗੇ ਹੁਣ।
ਐ ਜੇ ਨਹੀਂ ਕੀਤਾ।
ਰਾਤ ਦਾ ਰੋਟੀ ਪਾਣੀ ਕਰ ਲਿਆ, ਟਾਈਮ ਹੋ ਗਿਆ ਵਾ ਸਾਢੇ ਨੌ। ਕੁੱਤੇ ਨੂੰ ਵੀ ਅਸੀਂ ਘੁਮਾ ਲਿਆਏ ਆ, ਸਾਰਾ ਕੰਮ ਹੋ ਗਿਆ। ਹੁਣ ਨਹਾ ਕੇ ਆਪਾਂ ਸੌਂ ਜਾਣਾ, ਸਵੇਰੇ ਆਪਾਂ ਉੱਠਾਂਗੇ ਤੇ ਸਵੇਰੇ ਵੇਖਦੇ ਹਾਂ ਕੀ ਬਣਾਉਣਾ, ਠੀਕ ਆ। ਤੇ ਛਿੱਕਾਂ ਬਹੁਤ ਲੱਗੀਆਂ ਹੋਈਆਂ ਜ਼ੋਰਦਾਰ, ਪਤਾ ਨਹੀਂ ਕੀ ਆ, ਖਰੇ ਮੌਸਮ ਦਾ ਚੱਕਰ ਆ, ਖਰੇ ਕਾਹਦਾ ਚੱਕਰ, ਕੁਛ ਨਹੀਂ ਪਤਾ। ਫਿਰ ਤਾਂ ਟਾਈਮ ਆ, ਤੁਹਾਡਾ ਸਵਾਗਤ ਆ।
ਰੋਟੀ ਨਹੀਂ ਗਈ।
ਰਮਨ ਨਾਲ ਡੈਡੀ ਗੱਲਾਂ ਕਰਦੇ ਪਏ ਆ, ਠੀਕ ਹੈ।
ਉਹ ਲੈ।
ਤੇ ਟਾਈਮ ਹੋ ਗਿਆ ਸਾਢੇ ਛੇ, ਹੋ ਗਿਆ ਛੇ ਵੱਜ ਕੇ ਮਤਲਬ ਅੜਤਾਲੀ ਮਿੰਟ। ਤੇ ਆਪਾਂ ਤਿੰਨ ਕੰਮ ਸਵੇਰੇ ਸਵੇਰੇ ਪਹਿਲਾਂ ਹੀ ਕਰਤੇ ਸੀਗੇ। ਸਭ ਤੋਂ ਪਹਿਲਾਂ ਮੈਂ ਜਿਵੇਂ ਉੱਠਿਆ, ਮੇਰੇ ਕੋਲ ਰਿਕਾਰਡ ਕੁਛ ਨਹੀਂ ਹੋਇਆ, ਠੀਕ ਹੈ। ਤੁਹਾਨੂੰ ਪਤਾ ਜਿਵੇਂ ਰੱਜੀ ਤੇ ਮੰਮੀ ਗਏ ਹੋਏ ਆ ਵਾਂਡੇ, ਤੇ ਮੇਨ ਮੇਨ ਕੰਮ ਹੁੰਦੇ ਆ ਸਵੇਰ ਦੇ ਪਿੰਡਾਂ ਵਿੱਚ। ਸਭ ਤੋਂ ਪਹਿਲਾਂ ਉੱਠਿਆ, ਪੱਠੇ ਕੁਤਰੇ, ਮੱਝਾਂ ਨੂੰ ਪਾਏ, ਫਿਰ ਧਾਰਾਂ ਕੱਢੀਆਂ। ਫਿਰ ਮੈਂ ਉਸ ਤੋਂ ਬਾਅਦ ਅਗਲਾ ਸਟੈਪ ਆ ਇਹਨਾਂ ਲਈ ਚਾਹ ਬਣਾ ਕੇ ਦੇਣ ਲੱਗਾ। ਚਲੋ ਗਾਇਸ, ਚਾਹ ਉਬਲ ਗਈ ਆ, ਉਬਾਲਾ ਆ ਗਿਆ, ਠੀਕ ਆ। ਆ ਲਓ, ਹੁਣ ਦੁੱਧ ਪਾ ਦਿੰਨੇ ਆਪਾਂ। ਮੈਂ ਹੁਣ ਚਾਹ ਪੰਜਾਂ ਮਿੰਟਾਂ ਚ ਰਿੰਨ ਰਿੰਨ ਕੇ ਆਪਾਂ ਕੌਲੀ ਕਰ ਦੇਣੀ, ਮਤਲਬ ਰੈਡੀ ਹੋ ਜਾਣੀ ਆ।
ਜਿਹਾ ਆਉਂਦਾ ਹੁੰਦਾ ਉਦੋਂ ਆਖਰੀ ਜਿਹਾ ਹੀ ਕੰਮ ਹੁੰਦਾ ਜਾਮਨੂੰ ਦਾ ਵੀ ਜਿਸ ਕਰਨ ਨਾ।
ਹਾਂ ਹਾਂ ਮੈਂ ਨਾ ਆ ਦੇਖੀ ਆ ਇੱਕ ਮਿੰਟ। ਚਲੋ ਬਈ, ਅਸੀਂ ਇੱਥੇ ਖਾਣ ਲੱਗੇ ਆ ਪਕੌੜੇ, ਜਲੇਬੀਆਂ ਤੇ ਆਹ ਵਾ ਸਾਰਾ ਕੁਝ, ਤੇ ਇਹ ਲੈ ਕੇ ਆਂਦਾ ਸੀ ਮੇਲੇ ਚੋਂ ਕੱਲ, ਤੇ ਨਾਲ ਆ ਚਾਹ, ਤੇ ਸਾਰੇ ਜਣੇ ਇੱਥੇ ਖਾਣ ਲੱਗੇ। ਲਾਪਰੀ ਨੇ ਬਣਾਈ ਆ ਚਾਹ ਬਈ, ਤੇ ਬਾਕੀ ਵੇਖੋ ਕਿੰਨਾ ਕੁਝ ਪਿਆ। ਤੇ
ਹਾਏ ਮੇਰਾ ਖਾਣ ਪਿਆ ਸਲਿੱਪੀਆਂ।
ਆ ਲੈ ਖਾ ਲਾ ਜਲੇਬੀਆਂ,
ਜੀ ਕਰਦਾ ਰਮਨ
ਵੀਡੀਓ ਕਾਲ ਤੇ ਦਿਖਾਇਓ ਹੋਰ।
ਲੈ ਵੇਖ ਲਾ ਬਈ। ਸਵਾਦਿਸ਼ਟ ਸਵਾਦਿਸ਼ਟ। ਇੱਧਰ ਲਾਪਰੀ ਹੁਣੀ ਚਾਹ ਪੀਂਦੇ ਪਏ ਆ ਤੇ ਨਾਲੇ ਪਕੌੜੇ ਖਾਂਦੇ ਪਏ ਆ, ਦੇਖੋ ਬਈ। ਤੇ ਡੈਡੀ ਰੋਟੀ ਵੀ ਖਾ ਲੈਂਦੇ, ਵੇਖੋ ਸਵੇਰੇ ਸਵੇਰੇ ਥੋੜੀ ਜਿਹੀ ਰੋਟੀ ਲੈ ਜਾਂਦੀ ਆ ਤੇ ਉਹ ਪਤਾ ਨਹੀਂ ਕਿਉਂ ਡੈਡੀ ਨੂੰ ਪਸੰਦ ਆ, ਭਾਵੇਂ ਸੁੱਕੀ ਰੋਟੀ ਹੋਵੇ, ਸਵਾਦ ਪਸੰਦ ਪਸੰਦ ਆ ਹਨਾ।
ਮਿੱਠਾ ਚੈੱਕ ਭਲਾ ਕੌਣ ਕਰਦਾ ਵਾ?
ਹੂੰ
ਬੀਬੀ ਨੇ ਕੀਤਾ ਅੱਜ, ਕਹਿੰਦੀ ਸਹੀ ਆ।
ਅੱਛਾ,
ਡੈਡੀ ਕਿਵੇਂ ਆ?
ਵਧੀਆ। ਉਹ ਆ ਗਏ, ਲੈ ਕਮਲਾ ਵੀ।
ਉਹ ਲੈ ਜਲੇਬੀਆਂ ਵੇਖ ਕੇ ਉਹ ਵੀ ਆ ਗਿਆ।
ਪਰੇ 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 ਸਿੱਟ।
ਸਾਰੀ ਰਾਤ ਏਸੀ ਚ ਸੁੱਤਾ ਰਿਹਾ ਇਹ ਵੀ।
ਨੋ ਸਿਟ, ਜਿਸ ਕਹਿ ਰਹੇ ਨੂੰ ਕਹੀਂ ਸਲੀਪ
ਸਿੱਟ ਸਿੱਟ ਰੋਸਕੋ, ਸਿੱਟ ਹੋ ਜਾ
ਸਿਟ। ਪਹਿਲਾਂ ਰਾਤ ਦੀ ਗੱਲ ਇਹਨੂੰ ਪਤਾ ਆ, ਹੁਣ ਇਹਨਾਂ ਏਸੀ ਬੰਦ ਕਰਤਾ, ਹੁਣ ਇਹਨਾਂ ਮੈਨੂੰ ਬਾਹਰ ਨਹੀਂ ਕੱਢਣਾ।
ਓਏ।
ਲੈ ਲੈ ਜਾ।
ਹਾਂ ਬਹਿ ਗਿਆ ਏ
ਮੂੰਹ 'ਚ ਪਾ ਕੇ ਕੋ ਚੁੱਕ ਕੇ ਨਾ ਲੈ ਜੀ। ਡੈਡੀ ਹੁਣੇ ਤੇ ਜਿਸ ਕੰਨ ਚਾਹ ਪੀਂਦੇ ਪਿਆ, ਤਾਂ ਜਿਹੜਾ ਮੂੰਹ ਨਾ ਇਹ ਤੁਹਾਨੂੰ ਜਗਾ ਕੇ ਵਿਖਾਉਣੇ ਆ, ਠੀਕ ਹੈ, ਕਿੰਨਾ ਸੋਹਣਾ ਲੱਗਦਾ। ਹਨੇਰਾ ਕਰ ਲਗੇ ਪਹਿਲਾਂ।
ਉਹ ਮੰਗਦਾ।
ਚਲੋ ਗਾਇਸ, ਕੁਛ ਐਵੇਂ ਦਾ ਲੱਗਦਾ ਪਿਆ, ਠੀਕ ਆ। ਦੋ ਲੈਂਪ ਆ, ਇੱਕ ਆਪਾਂ ਲੂਣ ਵਾਲਾ, ਠੀਕ ਆ, ਇੱਕ ਆਪਣਾ ਇਹ ਵਾਲਾ। ਇਹਦੇ ਉੱਤੇ ਟੈਪ ਕਰਾਂਗੇ, ਬੜੇ ਰੰਗ ਕੱਢਦਾ। ਜਿਸ ਕਰ ਮੈਂ ਟੈਪ ਕਰਕੇ ਵਿਖਾ ਦੇ, ਹਜੇ ਤਾਂ ਚਾਨਣ ਆ ਨਾ, ਬੈਟਰੀ ਲੋ ਆ, ਰਹਿਣ ਦੇ। ਚਲੋ ਗਾਇਸ, ਹੁਣ ਸਭ ਤੋਂ ਪਹਿਲਾਂ ਆਪਾਂ ਨਾ ਆਟਾ ਗੁੰਨ ਲਗੇ, ਠੀਕ ਆ, ਜਲਦੀ ਜਲਦੀ ਰੋਟੀਆਂ ਲਾ ਲੈਣੀਆਂ। ਹੁਣ ਟਾਈਮ ਹੋ ਗਿਆ ਸਵੇਰ ਦੇ ਸੱਤ ਵਜੇ ਉੱਨੀ ਮਿੰਟ ਹੋ ਗਿਆ, ਸਾਢੇ ਅੱਠ ਵਜੇ ਤੱਕ ਸਾਰਾ ਕੰਮ ਕਰਨਾ ਆਪਾਂ। ਦੇਖੋ ਜਲਦੀ ਜਲਦੀ ਕਰ ਦੇਣਾ।
ਬਈ। ਲਾਪਰੀ ਇੱਥੇ ਲੱਗਾ ਹੋਇਆ ਵਾ ਆਟਾ ਗੁੰਨਣ, ਦੇਖ ਲਓ ਜੋਰਾਂ ਤੇ ਲੱਗਾ ਹੋਇਆ ਵਾ, ਜੋਰਾਂ ਤੇ। ਤੇ ਮੈਂ ਕਿਹਾ ਜ਼ਿਆਦਾ ਪਾਣੀ ਨਾ ਪਾ ਲਈ, ਨਹੀਂ ਤੇ ਨਹੀਂ ਗੁੱਝਣਾ। ਰਮਨ ਵੇਖ ਇੱਧਰ।
ਜਿਸ ਕਰਨ ਮੈਂ ਭਾਂਡੇ ਧੋਣੀ ਪਈ ਰੇ।
ਆਵੇਂ ਆਟਾ ਗੁੰਨਦਾ ਪਿਆ। ਚੱਲ ਗੁੰਨ ਲਾ, ਗੁੰਨ ਲਾ। ਵਲੌਗ ਬਣਾਉਣ ਦਾ ਟਾਈਮ ਹੀ ਨਹੀਂ ਮਿਲਦਾ। ਮੈਂ ਇਹਦਾ ਚਲੋ ਮੈਂ ਕਿਹਾ ਮੈਂ ਰਿਕਾਰਡ ਕਰਦਾ। ਦੇਖੋ ਪਿੱਛੋਂ ਪਸੀਨੇ ਨਾਲ ਭਿੱਜਾ ਪਿਆ।
ਮੈਂ ਨਾ ਇਹ ਹੈਗੀ ਐ- ਐਵੇਂ ਦੀ ਆ।
ਤੇ ਹਾਂ, ਗਰਮੀ ਚੱਲ ਆ। ਤੇ ਬਾਕੀ ਇੱਧਰ ਇਹ ਪਕਾਉਂਦਾ ਪਿਆ ਰੋਟੀਆਂ, ਤੇ ਰਾਤ ਵੀ ਪਕਾਈਆਂ ਸੀ ਤੇ ਹੁਣ ਫੇਰ ਲੱਗਾ ਹੋਇਆ। ਤੇ ਦੇਖੋ ਇਹਦੀ ਸ਼ਕਲ ਵਿਖਾਈ ਨੂੰ ਮੂੰਹ ਹੂੰ ਹਨਾ।
ਕਾਮਯਾਬ ਆ ਵੀ। ਵੇਖ, ਇਹ ਰਾਤ ਦੀ ਰੋਟੀ 'ਚ ਫਰਕ ਵੇਖੀ, ਹੋਣ ਵਾਲੀ 'ਚ ਵੀ ਫਰਕ ਕਿਵੇਂ ਆ?
ਤੇ
ਐਵੇਂ ਦੀ ਹੁੰਦੀ ਆ ਸੇਮ ਗੋਲ ਜੀ।
ਹੂੰ
ਚਲੋ ਗਾਇਸ, ਆਪਾਂ ਪ੍ਰਸ਼ਾਦੇ ਪਕਾ ਕੇ ਹੁਣ ਚੱਲੇ ਆ ਦੁੱਧ ਪਾਉਣ, ਠੀਕ ਆ। ਦੁੱਧ ਹੀ ਆਪਣੇ ਦੂਜੇ ਪਿੰਡ ਰਹਿੰਦਾ ਵਾ, ਉਹਨੂੰ ਦੁੱਧ ਪਾ ਕੇ ਆਉਣੇ ਆ, ਫਿਰ ਆ ਕੇ ਮੈਨੇ ਕੀ ਕਰਨਾ। ਇਹ ਰੋਟੀਆਂ ਪਕਾ ਲਈਆਂ, ਇੱਕ ਵਾਰੀ ਆ ਕੇ ਸਬਜ਼ੀ ਬਣਾਉਣੀ ਆ ਬਸ।
ਚੱਲ ਚੱਲੀਏ।
ਚੱਲ ਚੱਲ, ਚੱਕ ਬਈ ਕੈਨੀ, ਆ ਜਾ।
ਚੱਲ ਠੀਕ। ਦੁੱਧ ਹੀ ਗਿਆ ਚਲਿਆ ਸੀ, ਇਸ ਕਰਕੇ ਅਸੀਂ ਦੁੱਧ ਕਾੜ ਦੇਣ ਲੱਗੇ ਤਾਂ ਅਸੀਂ ਕਿਹਾ ਵੀ ਪਨੀਰ ਬਣਾ ਦਾਂਗੇ ਬਾਅਦ ਚ ਜੋ ਟਾਈਮ ਲੱਗੂਗਾ, ਕਿਉਂਕਿ ਖਰਾਬ ਹੋ ਜਾਣਾ ਨਹੀਂ ਤਾਂ, ਤੇ ਇਸ ਕਰਕੇ ਇਹਦੇ ਚ ਕਾੜ ਦੇਣ ਲੱਗੇ। ਅਸੀਂ ਪਹਿਲਾਂ ਦੂਸਰੇ ਕੰਮ ਕਰਦੇ ਰਹੇ, ਫਿਰ ਦੁੱਧ ਪਾਉਣ ਗਏ ਤਾਂ ਉਹ ਹੈ ਨਹੀਂ ਸੀ। ਰਾਤ ਦਾ ਕੂਲਰ ਲਾ ਕੇ ਦਿੱਤਾ ਹੋਇਆ, ਦੇਖੋ ਵੀ ਗਰਮੀ ਨਾ ਲੱਗੇ। ਹੁਣ ਇਹਨਾਂ ਨੂੰ ਪਾਣੀ ਡਾਉਣੇ ਪਏ ਆ। ਥੱਕ ਗਏ, ਥੱਕ ਅਸੀਂ ਬਈ। ਦੁੱਧ ਪਾਉਣ ਲਈ ਦੁੱਧ ਪਾਉਣ ਗਏ ਤਾਂ ਉਧਰੋਂ ਦੁੱਧ ਹੀ ਗਿਆ ਚਲਿਆ, ਵਾਪਸ ਲਿਆਉਣਾ ਪਿਆ ਸਾਨੂੰ।
ਚਲੋ ਗਾਇਸ, ਆਪਣਾ ਅਗਲਾ ਕੰਮ ਹੈਗਾ ਵਾ ਸਬਜ਼ੀ ਕੱਟਣੀ ਆ, ਠੀਕ ਆ। ਅੱਜ ਮਿਕਸ ਸਬਜ਼ੀ ਬਣਾਵਾਂਗੇ ਤੇ ਰੋਟੀਆਂ ਪਕਾ ਲਈਆਂ ਵਾ। ਸਵੇਰੇ ਸਵੇਰੇ ਉੱਠ ਕੇ ਧਾਰਾਂ ਧੁਰਾਂ ਵੀ ਕੱਢ ਲਈਆਂ ਅਸੀਂ।
ਜਿਹੜੀ ਗੋਭੀ ਆ ਉਹ ਥੋੜੀ ਜਿਹੀ ਇਹਨੂੰ ਬਾਲ ਲੈਣਾ ਆਪਾਂ ਗੋਭੀ ਨੂੰ, ਜਿਹੜੀ ਕਿ ਸਫਾਈ ਹੋ ਜੂਗੀ ਬਾਅਦ ਚ।
ਹਾਂ, ਪਾਣੀ ਪੂਣੀ ਵੀ ਡਾਹ ਤਾ ਪਸ਼ੂਆਂ ਨੂੰ, ਇੱਕ ਇੱਕ ਕੰਮ ਹੋ ਗਿਆ, ਠੀਕ ਆ। ਤੇ ਬੀਬੀ ਨੂੰ ਹੁਣ ਆਪਾਂ ਰੋਟੀ ਖਵਾਉਣੇ ਆ। ਇੰਨਾ ਬਰੀਕ ਨਾ ਕਰ,
ਵਧੀਆ ਵਾ ਜਿੰਨੀ ਬਰੀਕ
ਵੱਡੇ ਕਰ, ਉਹ ਵੈਸੇ ਘੁਲ ਜਾਣੀ ਆ।
ਐਵੇਂ ਕੋਈ ਚੱਲ
ਚਲੋ ਗਾਇਸ, ਹੁਣ ਸਬਜ਼ੀ ਆਪਣੀ ਹੋ ਗਈ ਆ, ਠੀਕ ਆ, ਕੱਟੀ ਗਈ ਆ ਤੇ ਅੱਜ ਮਿਕਸ ਸਬਜ਼ੀ ਬਣਾਵਾਂਗੇ ਇਹਨੂੰ। ਸਭ ਤੋਂ ਪਹਿਲਾਂ ਅਦਰਕ ਪਾ ਦੇਣਾ, ਠੀਕ ਆ।
ਟੁਕੜਾ
ਤਾਂ ਇਹਦੇ ਵਿੱਚ ਆਪਾਂ ਲੂਣ ਪਾ ਦੇਣਾ, ਲੂਣ, ਮਿਰਚ, ਹਲਦੀ। ਵਾਹ ਕਾਕਾ ਘੈਂਟ ਆ।
ਤੁੱਕਾ ਲਾਉਣ ਡਿਆ ਭਰਾਵਾ, ਮੈਂ ਕਿਹੜਾ ਕਦੀ
ਆਹ ਕੀ ਤੁੱਕਾ ਲਾਉਂਦਾ, ਏਦਾਂ ਹੀ ਬਣਦੀ ਆ, ਤੁੱਕਾ ਲਾਉਣਾ ਪਿਆ ਵਾ। ਪਰ ਰੈਡੀ ਹੋ ਗਿਆ ਆਲੂ।
ਨੇ।
ਚਲੋ ਗਾਇਸ, ਨਾਲ ਹੀ ਆਪਾਂ ਗੋਭੀ ਪਾ ਦੇਣੀ ਹੁਣ।
ਚਲੋ ਗਾਇਸ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੱਲੀ ਆ। ਪੰਜ ਮਿੰਟ ਹੋਰ ਆ ਉੱਤੋਂ ਢੱਕ ਦੇਣੀ ਆ ਤੇ ਜਿਹੜਾ ਆਪਣਾ ਭਾਫ ਆ ਨਾ, ਭਾਫ ਨੇ ਆਟੋਮੈਟਿਕ ਸਬਜ਼ੀ ਬਣਾ ਦੇਣੀ ਆ। ਰੋਟੀ ਵੀ ਪਕਾ ਲਈ ਆਪਾਂ, ਸਬਜ਼ੀ ਵੀ ਬਣਾ ਲਈ ਆ ਤੇ ਲਸ- ਆਪਣਾ ਦਹੀਂ ਵੀ ਤਿਆਰ ਆ, ਪਾਲਕ ਵੀ, ਸਾਰਾ ਕੁਝ ਨੇੜੇ ਲੈ ਆਂਦਾ।
ਦਹੀਂ ਦੇਖੋ ਰੈਡੀ ਕੀਤਾ, ਸਭ ਕੁਝ ਨੇੜੇ ਕੀਤਾ ਵਾ। ਤੇ ਬਾਕੀ ਆਹ ਦੇਖੋ ਸਬਜ਼ੀ ਬਣਾਈ ਆ ਗੋਭੀ ਦੀ ਸਬਜ਼ੀ ਆ, ਨਾਲ ਮਿਕਸ ਸਬਜ਼ੀ ਆ, ਮਤਲਬ ਕਹਿ ਸਕਦੇ ਹਾਂ ਸਾਰਾ ਕੁਛ ਹੀ ਆ ਵਿੱਚ। ਤੇ ਰੋਟੀਆਂ ਲਾਪਰੀ ਨੇ ਪਕਾਈਆਂ ਸੀਗੀਆਂ ਸਾਰੀਆਂ, ਤੇ ਮੈਂ ਵੀ ਬਾਅਦ ਚ ਨਾਲ ਬਹਿ ਗਿਆ ਸੀ, ਚਾਰ ਕੁ ਲਾਈਆਂ ਸੀ ਫੇਰ ਮੈਂ ਵੀ।
ਗਰਮ ਜਿਹਾ ਲੱਗਣ
ਤੇ ਬਾਕੀ ਰੋਟੀਆਂ ਤੇ ਰਲ ਮਿਲ ਕੇ ਲਾ ਲਈਆਂ ਸੀ ਤੇ ਸਬਜ਼ੀ ਵੀ ਬਣਾ ਲਈ, ਦਹੀਂ। ਚਲੋ ਪਹਿਲਾਂ ਬੀਬੀ ਨੂੰ ਦੇ ਦਈਏ।
ਬੀਬੀ ਨੂੰ ਆਪਾਂ ਚੋਪੜੀ ਰੋਟੀ ਨਹੀਂ ਦੇਈਦੀ, ਠੀਕ ਆ?
ਹਾਂ, ਨਾਰਮਲ ਦੇਈਦੀ ਆ। ਉਹਦੇ ਉੱਤੇ ਪਾ ਦਿੰਦਾ ਸੁੱਕੀ ਸਬਜ਼ੀ। ਚਲੋ ਬਈ ਬੀਬੀ ਨੂੰ ਦੇ ਦਈਏ ਪਹਿਲਾਂ ਸਭ ਤੋਂ। ਬੀਬੀ ਆ ਲੈ ਰੋਟੀ। ਸਭ ਤੋਂ ਪਹਿਲਾਂ ਆਪਾਂ ਬੀਬੀ ਨੂੰ ਦੇ ਦਈਏ। ਆ ਲੈ ਬੀਬੀ, ਖਾ ਲੈ। ਸਬਜ਼ੀ ਗਾਇਸ ਬੜੀ ਸਵਾਦ ਬਣੀ, ਦੇਖ ਲਓ ਤੁਸੀਂ ਕਿੰਨੀ ਵਧੀਆ ਅਸੀਂ ਬਣਾ ਬੈਠੇ।
ਕਿਹੜੀ ਪਾਲਾ
ਬਣਾ ਲਈ, ਸਵਾਦ ਦੱਸਾਂਗੇ ਜਿਵੇਂ ਖਾਧੀ ਨਹੀਂ ਹੈ।
ਕਹਿੰਦਾ ਕਿੰਨੇ ਵਧੀਆ ਅਸੀਂ ਬਣਾ ਬੈਠੇ।
ਤੇ ਬਾਕੀ ਇੱਧਰ ਦਹੀਂ ਆ, ਦਹੀਂ ਤਾਂ ਵਧੀਆ ਹੋਣਾ ਹੀ ਆ, ਕੱਲ ਵਧੀਆ ਬਣਿਆ ਸੀ, ਅੱਜ ਟਮਾਟਰ ਨਹੀਂ ਪਾਇਆ ਵਿੱਚ, ਕੱਲ ਟਮਾਟਰ ਵੀ ਸੀ। ਚਲੋ ਹੁਣ ਸਬਜ਼ੀ ਢੱਕ ਦੇ ਭਰਾਵਾ, ਠੰਡੀ ਕਰ ਦੇਗਾ। ਹੂੰ ਖਾ ਕੇ ਦੱਸ। ਹੂੰ
ਮਜ਼ਾ ਆ ਗਿਆ ਬਈ।
ਬਈ ਕੰਮ ਕੁੰਮ ਕਰਕੇ ਅੱਜ ਮੇਲਾ ਸੀਗਾ, ਮੇਲਾ ਮੂਲਾ ਵੇਖ ਕੇ ਅਸੀਂ ਕੰਮ ਗਿਆਰਾਂ ਵੱਜ ਚੱਲਿਆ ਹੁਣ ਤੇ ਹੁਣੇ ਪੜਨ ਲੱਗ ਪਿਆ। ਦੇਖੋ ਬੁੱਕ ਤੇ ਇਹਦੇ ਤੇ ਦੇਖੋ ਬਈ ਤੁਹਾਨੂੰ ਕੀ ਦੱਸਾਂ ਬਈ ਅੱਜ ਅਸੀਂ ਕਿੰਨਾ ਕੰਮ ਕੀਤਾ। ਮੱਝਾਂ ਪਹਿਲਾਂ ਗਾਂ ਚੋਈ, ਉਹਦੇ ਤੇ ਬੜਾ ਟਾਈਮ ਲੱਗ ਗਿਆ, ਉਹਨੂੰ ਕੂਲਰ ਕਾਲਰ ਗਾਂ ਨੂੰ ਲਾ ਕੇ ਦਿੱਤਾ, ਸੁੱਕ ਸੁੱਕ ਪਾਉਣ ਤੇ ਨਿੱਕੇ ਨਿੱਕੇ ਕੰਮ ਤੇ ਬੜਾ ਟਾਈਮ ਲੱਗਾ ਅੱਜ। ਤੇ ਚਲੋ ਹੁਣ ਮਿਲਦੇ ਹਾਂ ਸਵੇਰੇ।